ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਵੱਲੋਂ ਕਿ ਅਸੀਂ ਬੁੱਤ ਸਥਾਪਿਤ ਕੀਤਾ ਤੇ ਬੀਜੇਪੀ ਤੇ ਰਾਜਨੀਤੀ ਕਰ ਰਹੀ ਹੈ।
ਦੇਖੋ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ, ਛੇ ਮਹੀਨੇ ਹੋ ਗਏ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਇਹਨਾਂ ਨੇ ਸਰਕਾਰ ਲੈ ਕੇ ਆਂਦੀ ਸੀ। ਪਹਿਲੀ ਗੱਲ ਤਾਂ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਜਿੰਨੇ ਵੀ ਵਾਅਦੇ ਕੀਤੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਉਸੇ ਤਰ੍ਹਾਂ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਧੋਖਾ ਕਰ ਰਿਹਾ। ਛੇ ਮਹੀਨੇ ਹੋ ਗਏ ਉਹਨਾਂ ਦੇ ਸਟੈਚੂ ਜਿਹੜਾ ਬੁੱਤ ਲੱਗਿਆ, ਉਹਦੀ ਇਨੈਗੋਰੇਸ਼ਨ ਲਈ ਇਹਨਾਂ ਕੋਲ ਟਾਈਮ ਨਹੀਂ ਹੈਗਾ। ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦੇ ਉੱਪਰ ਇਨੈਗੋਰੇਸ਼ਨ ਦਾ ਟਾਈਮ ਨਹੀਂ, ਤਾਂ ਤੁਸੀਂ ਇਹ ਸੋਚ ਲਓ ਕਿ ਪੰਜਾਬ ਦੇ ਲੋਕਾਂ ਲਈ ਕੀ ਟਾਈਮ ਹੋਏਗਾ। ਹਰੇਕ ਪਹਿਲੂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਫੇਲ ਹੋ ਚੁੱਕੀ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਗਰੀਬ ਆ, ਚਾਹੇ ਨੌਜਵਾਨ ਆ, ਚਾਹੇ ਸਾਡੀਆਂ ਭੈਣਾਂ ਨੇ, ਚਾਹੇ ਚਾਹੇ ਕਰਮਚਾਰੀ ਆ, ਹਰੇਕ ਵਰਗ ਇਸ ਵੇਲੇ ਦੁਖੀ ਆ। ਹਰੇਕ ਵਰਗ ਨੇ ਕੀਤਾ ਵੀ ਇਹ ਸਰਕਾਰ ਤੋਂ ਖਹਿੜਾ ਛੁਡਾਓ, ਇਹ ਸਰਕਾਰ ਨਿਕੰਮੀ ਆ। ਤੁਸੀਂ ਇਸ ਗੱਲ ਤੋਂ ਸਿੱਧ ਹੁੰਦਾ ਕਿ ਜਿਹੜੇ ਪੰਦਰਾਂ ਮਿੰਟ ਲਈ ਸ਼ਹੀਦ ਆਜ਼ਮ ਭਗਤ ਸਿੰਘ ਦਾ ਛੇ ਮਹੀਨੇ ਹੋ ਗਏ ਉਹਦੀ ਬੁੱਤ ਦੀ ਇਨੈਗੋਰੇਸ਼ਨ ਨਹੀਂ ਕਰ ਸਕਦੇ, ਤਾਂ ਪੰਜਾਬ ਦਾ ਕੀ ਸਵਾਰ ਲੈਣਗੇ?
ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਜੇਕਰ ਅਸੀਂ ਕੰਮ ਨਾ ਕੀਤਾ ਹੁੰਦਾ ਤਾਂ ਲੋਕ ਸਾਨੂੰ ਜਿਮਨੀ ਚੋਣਾਂ ਕਿਉਂ ਜਿਤਾਉਣਗੇ?
ਦੇਖੋ, ਜਿਮਨੀ ਚੋਣਾਂ ਜਿਹੜੀਆਂ ਹਮੇਸ਼ਾ ਸਰਕਾਰ ਜਿੱਤਦੀ ਹੁੰਦੀ ਆ, ਪਰ ਲੋਕਾਂ ਨੇ ਇਹ ਢਾਈ ਸਾਲ ਦੇ ਵਿੱਚ ਲੋਕਾਂ ਨੇ ਇਹਨੂੰ ਦੱਸ ਦਿੱਤਾ ਕਿ ਕਿ ਇਹਨਾਂ ਦੀ ਪੋਜੀਸ਼ਨ ਕਿੱਥੇ ਆ। ਹੁਣ ਇਸ ਵੇਲੇ ਜਿਮਨੀ ਚੋਣ ਦੇ ਵਿੱਚ ਇਹਨਾਂ ਨੂੰ ਕਿਹੜੀ ਜਿੱਤ ਜ਼ਿਆਦਾ ਜਿੱਤ ਮਿਲੀ ਆ? ਲੋਕ ਸਭਾ ਦੇ ਵਿੱਚ ਇਹਨਾਂ ਨੂੰ ਕੀ ਹੋਇਆ, ਪਾਰਲੀਮੈਂਟ ਦੇ ਵਿੱਚ ਵੀ ਇਹਨਾਂ ਨੂੰ ਨਹੀਂ ਲੋਕਾਂ ਨੇ ਨਕਾਰਿਆ। ਸੋ ਹੁਣ ਸਤਾਈ ਦੇ ਵਿੱਚ ਲੋਕੀ ਬਿਲਕੁਲ ਨਕਾਰ ਦੇਣਗੇ ਔਰ ਇਹਨਾਂ ਨੇ ਆਉਣ ਇਹਨਾਂ ਦੇ ਜਿਹੜੇ ਬਾਨਵੇਂ ਆ, ਮੈਨੂੰ ਨਹੀਂ ਲੱਗਦੇ ਦੋ ਚਾਰ ਐਮਐਲਏ ਇਹਨਾਂ ਦੇ ਜਿੱਤਣਗੇ।
ਅੱਛਾ ਢਿੱਲੋਂ ਸਾਹਿਬ, ਇੱਥੇ ਜਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਹੋਈ ਹੈ, ਜਿਸ ਤਰ੍ਹਾਂ ਟਿੱਪਰ ਰੋਕੇ ਲੱਗ ਲਗਾਏ ਹੋਏ ਨੇ, ਤੁਹਾਨੂੰ ਲੱਗਦਾ ਕਿ ਅੱਗੇ ਜਾਣ ਦੇਣਗੇ ਜਿਸ ਤਰ੍ਹਾਂ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ?
ਦੇਖੋ ਜੀ, ਅਸੀਂ ਤਾਂ ਇੱਕ ਭਲਾ ਕੰਮ ਕਰਨ ਜਾ ਰਹੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਦਾ। ਅਸੀਂ ਕੋਈ ਹੁੱਲੜਬਾਜ਼ੀ ਕਰਨ ਤਾਂ ਜਾ ਰਹੇ ਨਹੀਂ, ਅਸੀਂ ਲਾਅ ਅਬਾਈਡਿੰਗ ਸਿਟੀਜ਼ਨ ਆ। ਅਸੀਂ ਤਾਂ ਇਹ ਕੰਮ ਕਰਨ ਜਾ ਰਹੇ ਹਾਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੀ ਜੋ ਛੇ ਮਹੀਨੇ ਤੋਂ ਉਹਨਾਂ ਦਾ ਬੁੱਤ ਢਕਿਆ ਹੋਇਆ, ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਢਕਿਆ ਹੋਇਆ ਤਾਂ ਹੋਰ ਕਿਸੇ ਨਾਲ ਕੀ ਹੁੰਦੀ ਹੋਏਗੀ? ਅਸੀਂ ਤਾਂ ਉਹ ਇੱਕ ਨੇਕ ਕੰਮ ਕਰਨ ਜਾ ਰਹੇ ਹਾਂ। ਜੇ ਇਹਨਾਂ ਦੀ ਮਨਸ਼ਾ ਹੋਏਗੀ ਕਰਨ ਦੇਣਗੇ। ਜੇ ਅਸੀਂ ਇਹਨਾਂ ਨੂੰ ਵੀ ਬਹੱਤਰ ਘੰਟੇ ਦਾ ਦਿੱਤਾ, ਤਿੰਨ ਦਿਨ ਦੇਤੇ ਵੀ ਤੁਸੀਂ ਕਰ ਲਓ, ਜਦੋਂ ਤਿੰਨ ਦਿਨ ਦੇ ਨਹੀਂ ਕੀਤਾ ਤਾਂ ਪੰਜਾਬ ਦੇ ਜਿਹੜੇ ਯੂਥ ਆ ਉਹਨਾਂ ਨੇ ਕਿਹਾ ਜੀ ਤੁਸੀਂ ਕਿਉਂ ਸਾਨੂੰ ਰੋਕ ਰਹੇ ਹੋ? ਇਹ ਪੰਜਾਬ ਦੇ ਲੋਕ ਜਿਹੜੇ ਆ ਅੱਜ ਉਹ ਉਦਘਾਟਨ ਕਰਨ ਜਾ ਰਹੇ, ਨਾ ਕਿ ਅਸੀਂ ਉਦਘਾਟਨ ਕਰਨ ਜਾ ਰਹੇ।
ਸਰ, ਕਿਤੋਂ ਇਹ ਤਾਂ ਨਹੀਂ ਲੱਗਦਾ ਵੀ ਤੁਹਾਨੂੰ ਜਿਹੜੇ ਦਿੱਲੀੋਂ ਆਰਡਰ ਕੇਜਰੀਵਾਲ ਤੋਂ ਇਹਨਾਂ ਨੂੰ ਆਏ ਨਹੀਂ ਹੋਣਗੇ, ਆਪ ਸਰਕਾਰ ਨੂੰ ਤੱਕ ਨਹੀਂ?
ਨਹੀਂ, ਇਹ ਕੇਜਰੀਵਾਲ ਵਾਲੀ ਜਿਹੜੀ ਗੱਲ ਕਰ ਰਹੇ ਹੋ, ਦਿੱਲੀੋਂ ਆਰਡਰ ਆਉਣ ਦੀ ਗੱਲ ਤਾਂ ਤੁਸੀਂ ਛੱਡੋ। ਸਾਨੂੰ ਤਾਂ ਇਹ ਪਤਾ ਲੱਗਿਆ ਸੀ ਵੀ ਇਹ ਬੁੱਤ ਦਾ ਉਦਘਾਟਨ ਹੀ ਇਹਨਾਂ ਨੇ ਕੇਜਰੀਵਾਲ ਜੀ ਤੋਂ ਕਰਾਉਣਾ ਸੀ।
ਪਰ ਉਹਨਾਂ ਕੋਲ ਟਾਈਮ ਹੀ ਨਹੀਂ, ਉਹ ਆਏ ਤਾਂ ਚਲੇ ਗਏ। ਉਦੋਂ ਬਾਅਦ ਹੁਣ ਇੰਤਜ਼ਾਰ ਕਰ ਰਹੇ, ਜਦੋਂ ਦੁਬਾਰਾ ਆਉਣਗੇ ਫੇਰ ਕਰਾਉਣਗੇ। ਸੋ ਇਹ ਗੱਲਾਂ ਮੈਨੂੰ ਲੱਗਦਾ ਨਹੀਂ ਵੀ ਕੇਜਰੀਵਾਲ ਪੰਜਾਬ ਚਲਾ ਰਿਹਾ ਜਾਂ ਭਗਵੰਤ ਸਿੰਘ ਮਾਨ ਚਲਾ ਰਹੇ ਨੇ। ਠੀਕ।
ਹਾਂਜੀ ਵਸ਼ਿਸ਼ਟ ਸਾਹਿਬ, ਅੱਜ ਬੀਜੇਪੀ ਵੱਲੋਂ ਜਿਹੜਾ ਅਹ, ਸ਼ਹੀਦ ਭਗਤ ਸਿੰਘ ਦੇ ਬੁੱਤ ਦਾ ਨਿਰਮਾਣ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕਿੱਥੇ ਤੱਕ ਜਾਏਂਗੇ ਉਹ? ਜਿਸ ਤਰ੍ਹਾਂ ਲੱਗਦਾ ਕਿ ਪੁਲਿਸ ਨੂੰ ਉੱਥੇ ਤੱਕ ਜਾਣ ਨਹੀਂ ਦੇਣਾ ਹਿਸਾਬ ਨਾਲ।
सरफरोशी की तमन्ना अब हमारे दिल में है, देखना है जोर कितना बाजुए कातिल में है। ਪੰਜਾਬ ਦੀ ਆਤਮਾ, ਦੇਸ਼ ਦੀ ਆਤਮਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਬਣਿਆ, ਉਹਦੇ ਅੱਗੇ ਸ਼ਹੀਦ ਆਜ਼ਮ ਦਾ ਜਿਹੜਾ ਬੁੱਤ ਲੱਗੇ ਨੂੰ ਛੇ ਮਹੀਨੇ ਹੋ ਗਏ ਨੇ ਔਰ ਭਗਵੰਤ ਮਾਨ ਸਰਕਾਰ ਸੁੱਤੀ ਪਈ ਹੈ, ਜਿਹਨੂੰ ਕਿ ਜਦ ਕੋਈ ਇੰਨਾ ਵੀ ਟਾਈਮ ਹੈ ਨਹੀਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਿਹੜਾ ਬੁੱਤ ਹੈ ਉਹਦਾ ਇਨੌਗਰੇਸ਼ਨ ਕੀਤੀ ਜਾਵੇ। ਅਸੀਂ ਤੰਗ ਆ ਕੇ ਇਸ ਸਰਕਾਰ ਨੂੰ ਜਗਾਉਣ ਵਾਸਤੇ ਪੰਜਾਬ ਦੀ ਯੁਵਾ ਸ਼ਕਤੀ ਨੇ, ਮੋਹਾਲੀ ਦੀ ਯੁਵਾ ਸ਼ਕਤੀ ਨੇ ਆਹਵਾਨ ਕੀਤਾ ਕਿ ਜੇ ਸਰਕਾਰ ਆਪਣੇ ਆਪ ਇਹ ਬੁੱਤ ਦਾ ਇਨੌਗਰੇਸ਼ਨ ਨਹੀਂ ਕਰੇਗੀ ਤਾਂ ਪੰਜਾਬ ਦਾ ਯੁਵਾ, ਜਿਹਦੇ ਵਿੱਚ ਭਗਤ ਸਿੰਘ ਦੀ ਆਤਮਾ ਵਾਸ ਕਰਦੀ ਹੈ, ਉਹ ਉਹਦਾ ਅਨਾਵਰਨ ਆਪ ਕਰੇਗਾ। ਚਾਰ ਦਿਨ ਪਹਿਲੇ ਅਸੀਂ ਇੱਥੋਂ ਆਹਵਾਨ ਕੀਤਾ ਸੀ ਕਿ ਸਰਕਾਰ ਬਹੱਤਰ ਘੰਟਿਆਂ ਵਿੱਚ ਇਹਦਾ ਅਨਾਵਰਨ ਕਰੇ ਜਾਂ ਡੇਟ ਦੱਸੇ ਕਿ ਕਿਸ ਦਿਨ ਕਰਨਗੇ, ਵਰਨਾ ਜੇ ਨਹੀਂ ਦੱਸਣਗੇ ਤੇ ਅਸੀਂ ਅਨਾਵਰਨ ਆਪ ਕਰਾਂਗੇ। ਔਰ ਇਹ ਸੁੱਤੀ ਹੋਈ ਸਰਕਾਰ ਨੇ, ਇਹ ਝੂਠ ਦੀ ਭਰਪੂਰ ਸਰਕਾਰ ਨੇ, ਇਹਨਾਂ ਦੇ ਕੰਨ ਤੇ ਜੂੰ ਨਹੀਂ ਰਹਿ ਗਈ ਔਰ ਪਿਛਲੇ ਚਾਰ ਦਿਨਾਂ ਤੋਂ ਡੇਟ ਦੱਸਣ ਦੀ ਬਜਾਏ ਇਹ ਇਸੇ ਕੰਮ ਤੇ ਲੱਗੇ ਰਹੇ ਕਿ ਕਿਸੇ ਤਰੀਕੇ ਨਾਲ ਸਾਨੂੰ ਜਿਹੜਾ ਅਸੀਂ ਅੱਜ ਦੀ ਤਰੀਕ ਰੱਖੀ ਹੈ, ਉਹਨੂੰ ਸਾਨੂੰ ਰੋਕਿਆ ਜਾ ਸਕੇ। ਕੱਲ ਵੀ ਮੈਂ ਪ੍ਰਸ਼ਾਸਨ ਦੇ ਦ- ਰਾਹੀਂ ਸਰਕਾਰ ਨੂੰ ਇਹ ਮੈਸੇਜ ਪਹੁੰਚਾਇਆ ਕਿ ਤੁਸੀਂ ਡੇਟ ਅਨਾਉਂਸ ਕਰ ਦਿਓ, ਅਸੀਂ ਧਰਨਾ ਵਿਡਰਾਅ ਕਰ ਲਾਂਗੇ, ਅਸੀਂ ਆਪਣਾ ਜਿਹੜਾ ਅੱਜ ਅਸੀਂ ਅੱਜ ਦਾ ਪ੍ਰੋਗਰਾਮ ਰੱਖਿਆ ਉਹਨੂੰ ਵਿਡਰਾਅ ਕਰ ਲਾਂਗੇ। ਪਰ ਸਰਕਾਰ ਇੰਨੀ ਹੰਕਾਰੀ ਹੋਈ ਹੈ ਕਿ ਉਹਨੇ ਡੇਟ ਅਨਾਉਂਸ ਤੇ ਦੂਰ ਦੀ ਗੱਲ, ਰਾਦਰ ਪ੍ਰਸ਼ਾਸਨ ਦਾ ਇੰਤਜ਼ਾਮ ਕਰਤਾ ਕਿ ਸਾਡੇ ਨਾਲ ਧੱਕਾ ਮੁੱਕੀ ਕੀਤੀ ਜਾਵੇ, ਸਾਡੇ ਅਗੇਂਸਟ ਐਕਸ਼ਨ ਲਿਆ ਜਾਵੇ, ਸਾਨੂੰ ਰੋਕਿਆ ਜਾਵੇ। ਪਰ ਅੱਜ ਪੰਜਾਬ ਦੇ ਜਿਹੜੇ ਯੁਵਾ ਇਕੱਠੇ ਹੋਏ ਨੇ, ਤੁਸੀਂ ਦੇਖੋਗੇ ਸਾਰੇ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹ ਕੇ ਇੱਥੇ ਯੁਵਾ ਸ਼ਕਤੀ ਆਈ ਹੈ, ਉਹਨਾਂ ਨੇ ਅਨਾਵਰਨ ਕਰਨਾ। ਔਰ ਇਹ ਪਾਰਟੀ ਦਾ ਧਰਨਾ ਨਹੀਂ ਹੈ, ਪੰਜਾਬ ਦਾ ਧਰਨਾ ਹੈ। ਔਰ ਇਸ ਧਰਨੇ ਦੇ ਵਿੱਚ ਹਰ ਪਾਰਟੀ ਦੇ ਹਰ ਯੁਵਾ ਸ਼ਕਤੀ, ਜਿਹੜਾ ਜਿਹੜਾ ਵੀ ਭਗਤ ਸਿੰਘ ਦੇ ਵਿੱਚ ਵਿਸ਼ਵਾਸ ਰੱਖਦਾ, ਉਹ ਇਕੱਠਾ ਹੋ ਰਿਹਾ। ਥ- ਹਾਲੇ ਤਾਂ ਸ- ਸੰਖਿਆ ਇਕੱਠੀ ਹੋਣੀ ਸ਼ੁਰੂ ਹੋਈ ਹੈ। ਤੁਸੀਂ ਅੱਧੇ ਘੰਟੇ ਬਾਅਦ ਦੇਖੋਗੇ ਕਿੰਨਾ ਵੱਡਾ ਇੱਥੇ ਭਰਿਆ ਹੋਇਆ ਮੇਲਾ ਹੋਏਗਾ, ਜਿਹੜਾ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਨ ਕਰਨ ਜਾਏਗਾ।
ਜੀ ਜੀ ਮਾਲਵਿੰਦਰ ਕੰਗ ਤਾਂ ਕਹਿ ਰਹੇ ਜਿਹੜੀ ਬੀਜੇਪੀ ਆ ਉਹ ਰਾਜਨੀਤੀ ਕਰ ਰਹੀ ਹੈ।
ਮਾਲਵਿੰਦਰ ਸਿੰਘ ਕੰਗ ਕੋ ਹੋਰ ਕਹਿਣ ਨੂੰ ਹੈ ਕੀ ਹੈ? ਅਸੀਂ ਚਾਰ ਦਿਨ ਪਹਿਲੇ ਕੰਗ ਸਾਹਿਬ ਨੂੰ ਕਿਹਾ ਸੀਗਾ ਤਰੀਕ ਦੇ ਦਿਓ ਜਾਂ ਅਨਾਵਰਨ ਕਰ ਦਿਓ, ਦੋਨਾਂ ਚੋਂ ਇੱਕ ਕੰਮ ਨਹੀਂ ਕਰ ਸਕਦੇ, ਤਰੀਕ ਦੇਣ ਨੂੰ ਕਿੰਨਾ ਕੁ ਟਾਈਮ ਲੱਗਦਾ? ਇਸ ਕਰਕੇ ਮਾਲਵਿੰਦਰ ਕੰਗ ਸਾਹਿਬ ਜਿਹੜੀ ਹੈ ਉਹਨਾਂ ਦੀ ਰਾਜਨੀਤਿਕ ਮਜਬੂਰੀ ਹੈ ਇਹੋ ਜਿਹੀਆਂ ਗੱਲਾਂ ਕਰਨ ਦੀ, ਸਾਡੇ ਵਿੱਚੋਂ ਹੀ ਗਏ ਹੋਏ ਨੇ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਸਾਰੀ ਕੀ ਕਹਿੰਦੇ ਨੇ ਸ਼ੁਭ ਕਾਮਨਾਵਾਂ ਦਿੰਦੇ ਨੇ। ਉਹ ਉਹਨਾਂ ਨੂੰ ਚਾਹੀਦਾ ਸੀ ਅੱਜ ਜਦੋਂ ਯੁਵਾ ਇਕੱਠੇ ਹੋਏ ਨੇ, ਇੱਥੇ ਸਾਡੀ ਪਾਰਟੀ ਦਾ ਤੁਹਾਨੂੰ ਝੰਡਾ ਨਹੀਂ ਦਿਖੇਗਾ। ਉਹਨਾਂ ਦਾ ਫਰਜ਼ ਬਣਦਾ ਸੀ ਸਾਡੇ ਨਾਲ ਆ ਕੇ ਖੜੇ ਹੁੰਦੇ। ਪੰਜਾਬ ਦੇ ਮੋਹਾਲੀ ਦੇ ਸ੍ਰੀ ਅਨੰਦਪੁਰ ਸਾਹਿਬ ਦੇ ਲੋਕ ਸਭਾ ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਕੋਈ ਗੱਲ ਨਹੀਂ, ਜਿੱਦਾਂ ਕਹਿੰਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ, ਆਥੰਗਰ ਨੂੰ ਆਰਸੀ ਕਿਹਾ, ਪੜ੍ਹੇ ਲਿਖੇ ਨੂੰ ਫਾਰਸੀ ਕਿਹਾ। ਆਰੀਆਂ ਨੇ ਜਦੋਂ ਟਾਈਮ ਆਏਗਾ ਲੋਕ ਜੋ ਭਰਪੂਰ ਜਵਾਬ ਦੇਣਗੇ।
ਭਾਰਤ ਮਾਤਾ ਕੀ। ਮੇਰੇ ਵੀਰ ਕੇਵਲ ਢਿੱਲੋਂ ਜੀ ਨੇ ਬੋਲਦਿਆਂ ਇਹ ਸਰਕਾਰ ਬਾਰੇ ਦੱਸਿਆ, ਮੈਂ ਵੀ ਤੁਹਾਨੂੰ ਇਹ ਚਾਨਣਾ ਪਾਉਣਾ ਚਾਹਨਾ ਵੀ ਇਹ ਉਹ ਸਰਕਾਰ ਹੈ ਜਿਹੜੀ ਸ਼ਹੀਦ ਭਗਤ ਸਿੰਘ ਜੀ ਦੇ ਪੈਰਾਂ 'ਚ ਬਹਿ ਕੇ ਇਨਕਲਾਬ ਦਾ ਨਾਰਾ ਲਾ ਕੇ ਤੇ ਨੌਜਵਾਨਾਂ ਨੂੰ ਵਰਗਲਾ ਕੇ ਇਹ ਹੋਂਦ ਵਿੱਚ ਆਈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਕਹਿੰਦੇ ਕੀ ਸੀ ਭਗਵੰਤ ਸਿੰਘ ਮਾਨ ਵੀ ਉਦਘਾਟਨ ਕਿਹਦੇ ਕੋਲ ਕਰਾਵਾਂਗੇ? ਉਦਘਾਟਨ ਉਹਦੇ ਕੋਲ ਕਰਾਵਾਂਗੇ ਜਿਸ ਬੰਦੇ ਨੇ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਬਣਾਇਆ ਹੋਏ, ਉਸ ਬੁੱਤ ਨੂੰ ਤਰਜਿਆ ਹੋਏ, ਉਸ ਬੁੱਤ ਨੂੰ ਜੇਕਰ ਇੱਕ ਛੋਟਾ ਜਿਹਾ ਕਾਰੀਗਰ ਹੈ ਤੇ ਅਸੀਂ ਕਾਰੀਗਰ ਕੋਲੋਂ ਉਹਦਾ ਉਦਘਾਟਨ ਕਰਾਵਾਂਗੇ, ਨਾ ਕਿ ਕੇਜਰੀਵਾਲ ਕੋਲ ਕਰਾਵਾਂਗੇ। ਤੇ ਅੱਜ ਹਾਲਾਤ ਕੀ ਨੇ? ਛੇ ਮਹੀਨੇ ਹੋ ਗਏ, ਛੇ ਤੋਂ ਵੱਧ ਹੋ ਗਿਆ। ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਸਾਰੇ ਹਿੰਦੁਸਤਾਨ ਨੂੰ ਸ਼ਹਾਦਤ ਦਾ ਰਾਹ ਵਿਖਾਇਆ ਔਰ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਸ਼ਹੀਦ ਭਗਤ ਸਿੰਘ ਨੂੰ ਛੇ ਮਹੀਨਿਆਂ ਤੋਂ ਇਹਨਾਂ ਨੇ ਬੁਰਕਾ ਪਾ ਕੇ, ਕੱਪੜਾ ਪਾ ਕੇ ਤੇ ਢੱਕਿਆ ਹੋਇਆ। ਔਰ ਜਿੰਨੀ ਵਾਰ ਵੀ ਲੋਕ ਆਉਂਦੇ ਜਾਂਦੇ ਨੇ ਇੰਟਰਨੈਸ਼ਨਲ ਏਅਰਪੋਰਟ ਨੂੰ, ਤੇ ਉਹ ਆਪਣੇ ਮਨ 'ਚ ਹਮੇਸ਼ਾ ਸੋਚਦੇ ਹੋਣਗੇ ਵੀ ਇਹ ਕਾਰਨ ਕੀ ਹੈ, ਕਿਹਦਾ ਬੁੱਤ ਹੈ ਜਿਹੜਾ ਢੱਕਿਆ ਹੋਇਆ। ਬਾਹਰ ਤੋਂ ਆਉਂਦੇ ਬਹੁਤ ਸਾਰੇ ਲੋਕਾਂ ਨੇ ਜ਼ਿਕਰ ਕੀਤਾ ਔਰ ਮਨ ਦੁਖਦਾ ਵੀ ਜੇ ਸ਼ਹੀਦ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਹੋਏ, ਆਪਣੇ ਪੰਜਾਬ ਦਾ ਨਾਂ ਅੱਗੇ ਲੈ ਕੇ ਗਿਆ ਹੋਏ, ਅੱਜ ਉਹਨੂੰ ਢੱਕ ਕੇ ਰੱਖਿਆ ਹੋਇਆ। ਤੋ ਉਸ ਕਰਕੇ ਅੱਜ ਤੋਂ ਪੰਜ ਦਿਨ ਪਹਿਲੇ ਭਾਰਤੀਯ ਜਨਤਾ ਪਾਰਟੀ ਨੇ ਇਸ ਚੀਜ਼ ਦਾ ਫੈਸਲਾ ਲਿਆ, ਇੱਥੋਂ ਦੇ ਨੌਜਵਾਨਾਂ ਨੇ ਫੈਸਲਾ ਲਿਆ ਵੀ ਇਸ ਮਾੜੀ ਸਰਕਾਰ ਕੋਲ ਟਾਈਮ ਤੇ ਹੈ ਨਹੀਂ, ਤੇ ਕਿਉਂ ਨਾ ਆਪਾਂ ਆਮ ਲੋਕ ਸਾਰੇ ਰਲ ਕੇ ਸ਼ਹੀਦ ਭਗਤ ਸਿੰਘ ਦੇ ਉਸ ਬੁਰਕੇ ਨੂੰ, ਉਸ ਕੱਪੜੇ ਨੂੰ ਲਾਹ ਕੇ ਅੱਜ ਪੰਜਾਬ ਨੂੰ ਔਰ ਅੱਜ ਆਪਣੇ ਦੇਸ਼ ਨੂੰ ਸਮਰਪਿਤ ਕੀਤਾ ਜਾਏ।
ਪੰਜਾਬੀ ਆਪਣੇ ਆਪ ਅੱਗੇ ਵਧਣਗੇ ਔਰ ਉਸ ਬੁੱਤ ਦਾ ਅਨਾਵਰਨ ਕਰਨਗੇ ਔਰ ਭਗਤ ਸਿੰਘ ਨੂੰ ਨਮਨ ਕਰਨਗੇ। ਸੋ ਸਾਰੇ ਸਾਥੀਓ, ਆਪਾਂ ਥੋੜੀ ਦੇਰ ਚ ਅੱਗੇ ਵਧਾਂਗੇ। ਹੁਣ ਮੈਂ ਬੇਨਤੀ ਕਰਾਂਗਾ ਕੇਵਲ ਸਿੰਘ ਢਿੱਲੋਂ ਜੀ ਨੂੰ ਕਿ ਉਹ ਵੀ ਦੋ ਸ਼ਬਦ।
ਗੱਲ ਬਿਲਕੁਲ ਸਹੀ ਕਹੀ ਹੈ ਜੀ ਅਨਿਲ ਸਰੀਨ ਜੀ ਨੇ ਕਿ ਨਿਕੰਮੀ ਸਰਕਾਰ ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੂੰ ਧੋਖਾ ਦਿੱਤਾ, ਹਰੇਕ ਵਰਗ ਨਾਲ ਧੋਖਾ ਕੀਤਾ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਔਰ ਜਿਹੜੇ ਆਪਦੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਇਨਕਲਾਬ ਜਿੰਦਾਬਾਦ ਦੇ ਨਾਂ ਨੂੰ ਲੈ ਕੇ ਸਰਕਾਰ ਆਈ ਸੀ, ਅੱਜ ਉਸੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਲਈ, ਇਹਨਾਂ ਦੀ ਇਨੈਗੋਰੇਸ਼ਨ ਲਈ ਇਹਨਾਂ ਕੋਲ ਪੰਦਰਾਂ ਮਿੰਟ ਦਾ ਟਾਈਮ ਨਹੀਂ। ਸਾਨੂੰ ਪਤਾ ਲੱਗਿਆ ਕਿ ਕੇਜਰੀਵਾਲ ਜੀ ਦੀ ਵੇਟ ਕਰ ਰਹੇ ਨੇ। ਕੇਜਰੀਵਾਲ ਜੀ ਵੱਡੇ ਆ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਵੱਡੇ ਆ? ਅੱਜ ਲੋਕਾਂ ਨੂੰ ਜਵਾਬ ਦੇਣ। ਅੱਜ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਨੌਜਵਾਨਾਂ ਨੇ ਇਹ ਗੱਲ ਸੋਚ ਕੇ ਕਿਹਾ ਕਿ ਨਿਕੰਮੀ ਸਰਕਾਰ ਕੋਲ ਟਾਈਮ ਨਹੀਂ, ਛੇ ਮਹੀਨੇ ਹੋ ਗਏ, ਅੱਜ ਅਸੀਂ ਆਪ ਇਹਦੀ ਉਦਘਾਟਨ ਕਰਾਂਗੇ। ਇਸ ਕਰਕੇ ਸਾਰੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ, ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ, ਸ਼ਹੀਦ ਆਜ਼ਮ ਭਗਤ ਸਿੰਘ ਜਿੰਦਾਬਾਦ।
ਮੈਂ ਹੁਣ ਬੇਨਤੀ ਕਰਾਂਗਾ ਫਤਿਹ ਜੰਗ ਸਿੰਘ ਜੀ ਬਾਜਵਾ। ਸਿੰਘ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਭਗਤ ਸਿੰਘ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਭਗਤ ਸਿੰਘ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ। ਨੌਜਵਾਨ ਸਾਥੀਓ, ਬਹੁਤ ਲੰਬੇ ਸਮੇਂ ਤੋਂ ਭਗਤ ਸਿੰਘ ਜੀ ਦੇ ਪਟਿਆਲੇ ਵਾਲੇ, ਲੁਧਿਆਣੇ ਵਾਲੇ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਦੇ ਕੋਲ ਬੁੱਤ ਲਗਾਇਆ ਗਿਆ, ਉਹਦੇ ਉਦਘਾਟਨ ਵਾਸਤੇ ਸਾਡੀ ਪ੍ਰਦੇਸ਼ ਦੀ ਸਰਕਾਰ ਕੋਲ ਟਾਈਮ ਹੈ ਨਹੀਂਗਾ। ਉਸੇ ਭਗਤ ਸਿੰਘ ਦੇ ਨਾਂ ਤੇ ਸਰਕਾਰ ਬਣਾਉਣ ਵਾਲੇ, ਉਸੇ ਭਗਤ ਸਿੰਘ ਦੇ ਨਾਂ ਤੇ ਲੋਕਾਂ ਨੂੰ
ਸਾਰਿਆਂ ਨੂੰ ਬੇਨਤੀ ਹੈ ਕਿ ਤਿਰੰਗਾ ਕਰ ਲਿਆ ਆਪਣੇ ਹੱਥ 'ਚ ਫੜੋ ਸਰ।
ਇਨਕਲਾਬ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜਿੰਦਾਬਾਦ, ਜੈ, ਜੈ, ਜੈ। ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਮਾਤਰਮ, ਵੰਦੇ ਮਾਤਰਮ, ਇਨਕਲਾਬ ਜਿੰਦਾਬਾਦ, ਇਨਕਲਾਬ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਜੈ,
ਭਗਤ ਸਿੰਘ ਤੇਰੀ ਸੋਚ ਪੇ
ਪਹਿਰਾ ਦਿਆਂਗੇ ਠੋਕ ਕੇ,
ਭਗਤ ਸਿੰਘ ਤੇਰੀ।
ਕਿ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਝੂਠ ਦਾ ਪੁਲੰਦਾ ਲੈ ਕੇ ਜਿਹੜੀ ਸਰਕਾਰ ਬਣੀ ਸੀ, ਜਿਹੜੇ ਵਾਅਦੇ ਕਰਕੇ ਸਰਕਾਰ ਬਣਾਈ ਸੀ ਔਰ ਜਿਨ੍ਹਾਂ ਮਸਲਿਆਂ ਤੇ ਸਰਕਾਰ ਬਣਾਈ ਸੀ, ਅੱਜ ਭਾਰਤੀ ਜਨਤਾ
ਸਾਡੇ ਸੁਸ਼ੀਲ ਰਿੰਕੂ ਜੀ ਸਾਡੇ ਵਿੱਚ ਆਏ ਨੇ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਸਾਥੀਓ, ਇਹ ਸ਼ੁਰੂਆਤ ਹੈ, ਇਹ ਅੰਤ ਹੈ ਇਸ ਸਰਕਾਰ ਦਾ ਔਰ ਇਹ ਉਦੈ ਹੋਣ ਜਾ ਰਿਹਾ ਪ- ਪੰਜਾਬ ਦੀ ਯੁਵਾ ਸ਼ਕਤੀ ਦਾ। ਆਓ ਇੱਕ ਵਾਰੀ ਮਿਲ ਕੇ ਫੇਰ ਸਾਰੇ ਗੱਜ ਕੇ ਗੁਰੇ ਗੁਰੂ ਫਤਿਹ ਬੁਲਾਈਏ ਔਰ ਉਸ ਤੋਂ ਬਾਅਦ ਭਗਤ ਸਿੰਘ ਦਾ ਨਾਰਾ ਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੋ।
ਬੋਲੋ।